ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਸਾਧ ਸੰਗਤ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜੋ ਜੋਤ ਦੀ ਬੁਝੀ ਹੋਈ ਬੱਤੀ ਹੁੰਦੀ ਆ, ਉਸ ਦਾ ਕੀ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜੇ ਤੁਸੀਂ ਸੰਤ ਮਹਾਂਪੁਰਸ਼ਾਂ ਜੀ ਦਾ ਦੱਸਿਆ ਹੋਇਆ ਇੱਕ ਕੰਮ ਕਰ ਲਵੋਗੇ, ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ, ਬਰਕਤਾਂ ਹੀ ਬਰਕਤਾਂ ਪੈਣਗੀਆਂ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਸਾਧ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ ਨੇ ਭਾਈ ਜੇ ਕਿਸੇ ਦਾ ਅਸੀਂ ਭਲਾ ਕਰਾਂਗੇ ਤੇ ਵਾਹਿਗੁਰੂ ਜੀ ਸਾਡਾ ਭਲਾ ਕਰਾਂਗੇ। ਕਰ ਭਲਾ ਸੋ ਹੋ ਭਲਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦੇ ਸਵਾਲ ਸੀ। ਪਹਿਲਾਂ ਆਪਾਂ ਨੇ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਜੋਤ ਜਗਾਉਣ ਦੇ ਕੀ ਫਾਇਦੇ ਹਨ। ਸਾਧ ਸੰਗਤ ਜੀ, ਤੇ ਕਮੈਂਟ ਵਿੱਚ ਬਹੁਤ ਸੰਗਤਾਂ ਨੇ ਪੁੱਛਿਆ ਸੀ ਵੀ ਜੋ ਜੋਤ ਦੀ ਬੁਝੀ ਹੋਈ ਬੱਤੀ ਹੁੰਦੀ ਆ, ਉਸ ਦਾ ਕੀ ਕਰੀਏ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜਿਹੜੇ ਉਸ ਨੂੰ ਜਲ ਪ੍ਰਵਾਹ ਕਰ ਦਿੰਦੇ ਨੇ, ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਸ ਨੂੰ ਘਰ ਦੇ ਵਿੱਚ ਹੀ ਰੱਖੀ ਰੱਖਦੀਆਂ ਨੇ। ਸਾਧ ਸੰਗਤ ਜੀ, ਜੇ ਉਸ ਦਾ ਗਲਤ ਤਰੀਕੇ ਦੇ ਨਾਲ ਨਿਰਾਦਰ ਹੁੰਦਾ ਹੈ, ਸਾਧ ਸੰਗਤ ਜੀ, ਆਪਾਂ ਨੂੰ ਉਸ ਨੂੰ ਜ਼ਿਆਦਾ ਟਾਈਮ ਵੀ ਨਹੀਂ ਰੱਖਣਾ ਚਾਹੀਦਾ। ਸਾਧ ਸੰਗਤ ਜੀ, ਆਓ ਅੱਜ ਆਪਾਂ ਇਸ ਕਥਾ ਦੀ ਸਾਂਝ ਪਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਇਸ ਦੀ ਸਾਰੀ ਵਿਧੀ ਬਾਰੇ ਦੱਸਾਂਗੇ, ਜੋ ਕਿ ਸਾਧ ਸੰਗਤ ਜੀ ਸੰਤ ਮਹਾਂਪੁਰਸ਼ਾਂ ਜੀ ਨੇ ਦੱਸੀ ਹੋਈ ਹੈ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਘਰ ਵਿੱਚ ਧਨ ਦੌਲਤ ਤੇ ਬਰਕਤ ਵਿੱਚ ਵਾਧਾ ਹੋਵੇ, ਸਾਧ ਸੰਗਤ ਜੀ, ਕੀ ਤੁਸੀਂ ਉਸ ਬੱਤੀ ਨੂੰ ਕੂੜੇ ਵਿੱਚ ਸੁੱਟ ਦਿੰਦੇ ਹੋ? ਸਾਧ ਸੰਗਤ ਜੀ, ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦੇ। ਬਹੁਤ ਸਾਰੀਆਂ ਸੰਗਤਾਂ ਨੇ ਸਾਧ ਸੰਗਤ ਜੀ ਜੋ ਘਰ ਦੇ ਵਿੱਚ ਜੋਤ ਜਗਾਉਂਦੀਆਂ ਨੇ, ਸਾਧ ਸੰਗਤ ਜੀ, ਜੋ ਬੁਝੀ ਹੋਈ ਜੋਤ ਦੀ ਬੱਤੀ ਹੁੰਦੀ ਹੈ, ਸਾਧ ਸੰਗਤ ਜੀ, ਬਹੁਤ ਸੰਗਤਾਂ ਦਾ ਉਸ ਨੂੰ ਜਲ ਪ੍ਰਵਾਹ ਕਰ ਦਿੰਦੀਆਂ ਨੇ। ਸਾਧ ਸੰਗਤ ਜੀ, ਆਪਾਂ ਨੇ ਜਲ ਪ੍ਰਵਾਹ ਨਹੀਂ ਕਰਨਾ। ਮਹਾਂਪੁਰਸ਼ ਜੀ ਕਹਿੰਦੇ ਹਨ, ਭਾਈ ਉਸ ਦਾ ਨਿਰਾਦਰ ਹੁੰਦਾ ਹੈ ਜਦੋਂ ਅਸੀਂ ਉਸ ਦਾ ਜਲ ਪ੍ਰਵਾਹ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਸਾਡੇ ਅੱਖੀਂ ਦੇਖੀ ਹੋਈ ਗੱਲ ਹੈ। ਸਾਧ ਸੰਗਤ ਜੀ, ਇੱਕ ਵਾਰ ਇੱਦਾਂ ਹੀ ਸਾਧ ਸੰਗਤ ਜੀ ਅਸੀਂ ਕਿਸੇ ਰਿਸ਼ਤੇਦਾਰ ਦੇ ਘਰੇ ਚਲੇ ਗਏ। ਸਾਧ ਸੰਗਤ ਜੀ, ਉਸਨੇ ਬੜੀ ਹੀ ਮਰਿਆਦਾ ਦੇ ਨਾਲ ਧੂਫ ਬੱਤੀ ਚ ਕੀਤੀ ਤੇ ਵਾਹਿਗੁਰੂ ਜੀ ਅੱਗੇ ਦੇਸੀ ਘਿਓ ਦੀ ਜੋਤ ਜਗਾਈ। ਸਾਧ ਸੰਗਤ ਜੀ, ਬਹੁਤ ਹੀ ਸ਼ਰਧਾ ਭਾਵਨਾ ਨਾਲ ਉਸਨੇ ਜੋਤ ਜਗਾਈ। ਸਾਧ ਸੰਗਤ ਜੀ, ਫਿਰ ਜਦੋਂ ਵੀ ਜੋਤ ਵਧੀ, ਸਾਧ ਸੰਗਤ ਜੀ, ਜਦੋਂ ਜੋਤ ਵੱਧ ਜਾਂਦੀ ਹੈ, ਉਸ ਤੋਂ ਦੋ ਤਿੰਨ ਘੰਟੇ ਵੀ ਉਸ ਦੇ ਵਿੱਚ ਜੋਤ ਦੇ ਵਿੱਚ ਵਾਹਿਗੁਰੂ ਜੀ ਦੀ ਜੋਤ ਵਿੱਚ ਅਸਰ ਰਹਿੰਦਾ ਹੈ। ਸਾਧ ਸੰਗਤ ਜੀ, ਉਸ ਤੇ ਸ਼ਹੀਦੀ ਫੌਜਾਂ ਅੰਗ ਸੰਗ ਰਹਿੰਦੀਆਂ ਹਨ। ਸਾਧ ਸੰਗਤ ਜੀ, ਤਾਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜੋ ਜੋਤ ਦੀ ਬੱਤੀ ਹੁੰਦੀ ਹੈ, ਤੁਸੀਂ ਉਸ ਦਾ ਕੀ ਕਰਦੇ ਹੋ? ਤਾਂ ਸਾਧ ਸੰਗਤ ਜੀ, ਉਸਨੇ ਜਵਾਬ ਦਿੱਤਾ ਕਿ ਅਸੀਂ ਉਸ ਨੂੰ ਕਿਸੇ ਵੇਲੇ ਤੇ ਸਾਈਡ 'ਤੇ ਰੱਖ ਦਿੰਦੇ ਹਾਂ ਜਾਂ ਫਿਰ ਉਸ ਨੂੰ ਅਸੀਂ ਕੂੜੇ ਦੇ ਵਿੱਚ ਹੀ ਸੁੱਟ ਦਿੰਦੇ ਹਾਂ। ਸਾਧ ਸੰਗਤ ਜੀ, ਜੋ ਆਪਾਂ ਘਰ ਦੇ ਵਿੱਚ ਅਗਰਬੱਤੀ ਲਗਾਉਂਦੇ ਹਾਂ ਜਾਂ ਧੂਪ ਲਗਾਉਂਦੇ ਹਾਂ, ਸਾਧ ਸੰਗਤ ਜੀ, ਜੋ ਉਸਦੀ ਵੀ ਸਾਧ ਸੰਗਤ ਜੀ ਰਾਖ ਹੁੰਦੀ ਹੈ, ਕਈ ਉਹ ਵੀ ਪੈਰਾਂ ਦੇ ਵਿੱਚ ਹੀ ਰੋਲ ਦਿੰਦੇ ਹਨ। ਸਾਧ ਸੰਗਤ ਜੀ, ਇਹ ਮਰਿਆਦਾ ਦੇ ਅਨੁਸਾਰ ਨਹੀਂ ਹੈ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ। ਸਾਧ ਸੰਗਤ ਜੀ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਨਾ ਹੀ ਆਪਣੀ ਸੁੱਤੀ ਹੋਈ ਕਿਸਮਤ ਨੂੰ ਤੁਸੀਂ ਜਗਾ ਸਕਦੇ ਹੋ ਜੇ ਤੁਸੀਂ ਜੋਤ ਦੀ ਬੁਝੀ ਹੋਈ ਬੱਤੀ ਦਾ ਇਸ ਤਰ੍ਹਾਂ ਨਿਰਾਦਰ ਕਰਦੇ ਹੋ। ਸਾਧ ਸੰਗਤ ਜੀ, ਜੇਕਰ ਤੁਸੀਂ ਬੱਤੀ ਦਾ ਸਹੀ ਢੰਗ ਨਾਲ ਪ੍ਰਯੋਗ ਕਰਦੇ ਹੋ ਤਾਂ ਤੁਹਾਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸਾਧ ਸੰਗਤ ਜੀ, ਥੋੜ੍ਹੇ ਜਿਹੇ ਯਤਨ ਨਾਲ ਹੀ ਹਰ ਮੰਜ਼ਿਲ ਹਾਸਿਲ ਹੋ ਸਕੇਗੀ।
ਜਦੋਂ ਅਸੀਂ ਸਾਧ ਸੰਗਤ ਜੀ ਕੋਈ ਚੰਗਾ ਕੰਮ ਕਰਨ ਲੱਗਦੇ ਹਾਂ ਤਾਂ ਅਸੀਂ ਜੋਤ ਅਤੇ ਧੂਪ ਬੱਤੀ ਵਾਹਿਗੁਰੂ ਜੀ ਅੱਗੇ, ਉਸ ਸੱਚੇ ਵਾਹਿਗੁਰੂ ਜੀ ਅੱਗੇ, ਪਰਮੇਸ਼ਵਰ ਅੱਗੇ ਜ਼ਰੂਰ ਅਰਦਾਸ ਕਰਦੇ ਹਾਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਡਾ ਸਾਰੇ ਕੰਮ ਨੂੰ ਸਿਰੇ ਚੜ੍ਹਾ ਦੇਣਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਹਨ। ਸਾਰੇ ਤੁਸੀਂ ਜਾਣਦੇ ਹੀ ਹੋ ਕਿ ਜਦੋਂ ਆਪਾਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਦੇ ਹਾਂ ਤਾਂ ਸਾਧ ਸੰਗਤ ਜੀ ਅਸੀਂ ਜੋਤ ਜ਼ਰੂਰ ਜਗਾਉਂਦੇ ਹਾਂ। ਅਸੀਂ ਸਵੇਰੇ ਅਤੇ ਸ਼ਾਮ ਵੇਲੇ ਜੋਤ ਘਰ ਵਿੱਚ ਵੀ ਲਗਾਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਦੱਸਦੇ ਹਨ ਭਾਈ ਜੇ ਉਸ ਦੇ ਵਿਧੀ ਵਧੀ ਹੋਈ ਬੱਤੀ ਦਾ ਕੀ ਕਰੀਏ? ਤਾਂ ਸਾਧ ਸੰਗਤ ਜੀ, ਜੋ ਕਿ ਜੋਤ ਆਪਣੀ ਆਸਥਾ ਨੂੰ ਪਰਮਾਤਮਾ ਦੇ ਨਾਲ ਜੋੜਦੀ ਹੈ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਇੱਦਾਂ ਹੀ ਸਾਧ ਸੰਗਤ ਜੀ ਵਚਨ ਕੀਤੇ ਸੀ ਭਾਈ ਕਿ ਤੁਸੀਂ ਜੋਤ ਹੋਈ ਜੋਤ ਦੀ ਵਧੀ ਹੋਈ ਬੱਤੀ ਦਾ ਇਸ ਤਰ੍ਹਾਂ ਤੁਸੀਂ ਨੇ ਕਰਨਾ ਹੈ ਜਿਸ ਦੇ ਨਾਲ ਉਸਦੀ ਨਿਰਾਦਰ ਨਹੀਂ ਹੁੰਦਾ। ਸਾਧ ਸੰਗਤ ਜੀ, ਕਈ ਲੋਕ ਕਹਿੰਦੇ ਹਨ ਕਿ ਕਿ ਜੇ ਬੱਤੀ ਹੁੰਦੀ ਹੈ ਉਸਨੂੰ ਬਾਹਰ ਸੁੱਟ ਦਿਓ। ਕਈ ਲੋਕ ਜੋ ਬੱਤੀਆਂ ਹੁੰਦੀਆਂ ਨੇ ਮਹੀਨੇ ਭਰ ਦੀਆਂ, ਦੋ ਮਹੀਨੇ ਦੀਆਂ, ਉਸਨੂੰ ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦੇ ਹਨ। ਕਿਹਾ ਜਾਂਦਾ ਹੈ ਇਸ ਤਰ੍ਹਾਂ ਅਸੀਂ ਘਰ ਵਿੱਚ ਦਲਿੱਦਰਤਾ ਅਤੇ ਗਰੀਬੀ ਨੂੰ ਆਪਣੇ ਆਪ ਲੈ ਕੇ ਆਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਭਾਈ ਉਹਨਾਂ ਦੀ ਜ਼ਿੰਦਗੀ ਕਦੇ ਸਵਰ ਨਹੀਂ ਸਕਦੀ ਜੋ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਉਸ ਜੋਤ ਦਾ ਨਿਰਾਦਰ ਕਰਦੇ ਹਨ। ਸਾਧ ਸੰਗਤ ਜੀ, ਇੱਕ ਤਾਂ ਅਸੀਂ ਵਾਹਿਗੁਰੂ ਜੀ ਅੱਗੇ ਜੋਤ ਜਗਾ ਕੇ ਅਰਦਾਸਾਂ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਡਾ ਆਹ ਕੰਮ ਸਵਾਰ ਦਿਓ, ਸਾਡਾ ਉਹ ਕੰਮ ਸਵਾਰ ਦਿਓ। ਦੂਸਰੇ ਪਾਸੇ ਅਸੀਂ ਨਿਰਾਦਰਤਾ ਹੀ ਕਰੀ ਜਾਂਦੇ ਹਾਂ। ਸਾਧ ਸੰਗਤ ਜੀ, ਇਹ ਗਲਤ ਗੱਲ ਹੈ। ਸਾਧ ਸੰਗਤ ਜੀ, ਬੱਤੀਆਂ ਨੂੰ ਤੁਸੀਂ ਹੁਣ ਸਾਧ ਸੰਗਤ ਜੀ ਮਹਾਂਪੁਰਸ਼ਾਂ ਜੀ ਦੇ ਦੱਸੇ ਹੋਏ ਵਚਨਾਂ ਅਨੁਸਾਰ ਸਾਧ ਸੰਗਤ ਜੀ ਇਸ ਵਿਧੀ ਨੂੰ ਧਿਆਨ ਦੇ ਨਾਲ ਸੁਣ ਲੈਣਾ। ਸਾਧ ਸੰਗਤ ਜੀ, ਜੋ ਤੁਹਾਡੀਆਂ ਮਹੀਨੇ ਭਰ ਦੀਆਂ ਬੱਤੀਆਂ ਹੁੰਦੀਆਂ ਨੇ ਜੋਤ ਤੋਂ ਵਧੀਆਂ ਹੋਈਆਂ, ਸਾਧ ਸੰਗਤ ਜੀ ਉਹਨਾਂ ਦਾ ਤੁਸੀਂ ਨੇ ਇੱਕ ਮਿੱਟੀ ਦਾ ਭਾਂਡਾ ਲੈਣਾ ਹੈ। ਸਾਧ ਸੰਗਤ ਜੀ, ਮਿੱਟੀ ਦੇ ਭਾਂਡੇ ਵਿੱਚ ਪਾ ਕੇ ਸਾਧ ਸੰਗਤ ਜੀ ਤੁਸੀਂ ਉਹਨਾਂ ਨੂੰ ਘਰ ਦੇ ਵਿੱਚ ਹੀ ਇੱਕ ਸਾਈਡ 'ਤੇ ਰੱਖ ਕੇ ਸਾਧ ਸੰਗਤ ਜੀ ਉਹਨਾਂ ਨੂੰ ਤੁਸੀਂ ਨੇ ਅੱਗ ਲਾ ਕੇ ਸਾੜ ਦੇਣਾ ਹੈ। ਸਾਧ ਸੰਗਤ ਜੀ, ਫਿਰ ਜਦੋਂ ਤੁਸੀਂ ਉਸਦੀ ਰਾਖ ਬਣ ਜਾਵੇਗੀ, ਸਾਧ ਸੰਗਤ ਜੀ ਜਦੋਂ ਠੰਡੀ ਹੋ ਜਾਵੇਗੀ ਉਹ ਰਾਖ, ਤਾਂ ਤੁਸੀਂ ਉਸਨੂੰ ਵਰਤ ਸਕਦੇ ਹੋ।
ਸਾਧ ਸੰਗਤ ਜੀ, ਉਸ ਦੇ ਬਹੁਤ ਲਾਭ ਹਨ। ਸਾਧ ਸੰਗਤ ਜੀ, ਤੁਸੀਂ ਉਸ ਨੂੰ ਪਾਣੀ ਦੇ ਵਿੱਚ ਮਿਲਾ ਕੇ ਪੀ ਲਵੋ ਸਾਧ ਸੰਗਤ ਜੀ, ਜਾਂ ਤੁਸੀਂ ਉਸ ਨੂੰ ਇੱਦਾਂ ਹੀ ਖਾ ਲਓ। ਸਾਧ ਸੰਗਤ ਜੀ, ਇਸ ਦੇ ਵਿਗਿਆਨਿਕ ਅਤੇ ਧਾਰਮਿਕ ਦੋਵਾਂ ਦੋਵੇਂ ਕਾਰਨ ਨੇ। ਸਾਧ ਸੰਗਤ ਜੀ, ਜਿਹੜੇ ਮਹਾਂਪੁਰਸ਼ ਜੀ ਆਖਦੇ ਨੇ ਭਾਈ, ਜਿਹੜੇ ਧਾਰਮਿਕ ਲੋਕ ਨੇ ਉਹ ਕਹਿੰਦੇ ਹਨ, ਜਦੋਂ ਤੁਸੀਂ ਇਸ ਤਰੀਕੇ ਨਾਲ ਇਸ ਰਾਖ ਦਾ ਸੇਵਨ ਕਰਦੇ ਹੋ ਤਾਂ ਤੁਸੀਂ ਕਦੀ ਵੀ ਕਿਸੇ ਰੋਗ ਨਹੀਂ ਲੱਗ ਸਕਦਾ ਤੁਹਾਨੂੰ, ਤੁਸੀਂ ਰੋਗਾਂ ਤੋਂ ਬਚੇ ਰਹਿੰਦੇ ਹੋ। ਘਰ ਦੇ ਵਿੱਚ ਧਨ ਦੌਲਤ ਦਾ ਬਰਕਤਾਂ ਹੀ ਬਰਕਤਾਂ ਪੈਂਦੀਆਂ ਨੇ ਤੇ ਧਨ ਦੌਲਤ ਦਾ ਵਾਸ ਹੁੰਦਾ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ ਭਾਈ, ਜਿਹੜੇ ਵਿਗਿਆਨਿਕ ਲੋਕ ਹੁੰਦੇ ਨੇ ਸਾਧ ਸੰਗਤ ਜੀ, ਉਹ ਕਹਿੰਦੇ ਹਨ, ਜਦੋਂ ਅਸੀਂ ਇਸ ਰਾਖ ਦਾ ਸੇਵਨ ਕਰਦੇ ਹਾਂ ਤੇ ਆਪਣੇ ਘਰ ਵਿੱਚ ਕਿਸੇ ਨੂੰ ਕੋਈ ਪੁਰਾਣੀ ਤੋਂ ਪੁਰਾਣੀ ਸਾਧ ਸੰਗਤ ਜੀ ਬਿਮਾਰੀ ਲੱਗੀ ਹੋਵੇ, ਉਹ ਵੀ ਇਸ ਦੇ ਨਾਲ ਠੀਕ ਹੋ ਜਾਂਦੀ ਹੈ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਕਈਆਂ ਨੂੰ ਬਹੁਤ ਪੁਰਾਣੀ ਖੰਘ ਹੁੰਦੀ ਹੈ ਜਾਂ ਗਲੇ ਵਿੱਚ ਕੋਈ ਗਲੇ ਦੇ ਨਾਲ ਜੁੜੀ ਹੋਈ ਕੋਈ ਵੀ ਬਿਮਾਰੀ ਹੋਵੇ। ਸਾਧ ਸੰਗਤ ਜੀ, ਜਦੋਂ ਅਸੀਂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਰੱਖਦੇ ਹਾਂ ਤਾਂ ਉਹ ਜੋਤ ਤਿੰਨ ਦਿਨ ਲਗਾਤਾਰ ਚੱਲਦੀ ਰਹਿੰਦੀ ਹੈ। ਸਾਧ ਸੰਗਤ ਜੀ, ਅਤੇ ਪਾਠ ਦੀ ਸਮਾਪਤੀ ਤੋਂ ਬਾਅਦ ਵੀ ਉਸ ਨੂੰ ਅਸੀਂ ਵਧਣ ਨਹੀਂ ਦਿੰਦੇ। ਜਿਸ ਭਾਂਡੇ ਵਿੱਚ ਜੋਤ ਜਗੀ ਹੁੰਦੀ ਹੈ ਜਾਂ ਜਗ ਰਹੀ ਹੈ, ਸਾਧ ਸੰਗਤ ਜੀ, ਤੁਸੀਂ ਦੇਖੋਗੇ ਉਸਨੂੰ ਉਸਦੇ ਉਸਦੇ ਆਲੇ ਦੁਆਲੇ ਭਾਂਡੇ ਦੇ ਇੱਕ ਲਾਲ ਰੰਗ ਦਾ ਸਾਧ ਸੰਗਤ ਜੀ ਜਾਲ ਬਣ ਜਾਂਦਾ ਹੈ। ਸਾਧ ਸੰਗਤ ਜੀ, ਉਸ ਨੂੰ ਲਾ ਕੇ ਤੁਸੀਂ ਉਸ ਨੂੰ ਉਤਾਰ ਕੇ ਇੱਕ ਡੱਬੇ ਦੇ ਵਿੱਚ ਪਾ ਲਵੋ ਸਾਧ ਸੰਗਤ ਜੀ, ਜਿਸ ਨੂੰ ਬਿਲਕੁਲ ਹਵਾ ਨਾ ਲੱਗੇ ਜਾਂ ਉਸ ਡੱਬੇ ਦੇ ਵਿੱਚ ਬਿਲਕੁਲ ਹਵਾ ਨਾ ਜਾਵੇ। ਉਸ ਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਲਵੋ ਸਾਧ ਸੰਗਤ ਜੀ, ਫਿਰ ਉਸ ਨੂੰ ਚੰਗੀ ਤਰ੍ਹਾਂ ਰਲਾ ਲਓ। ਉਸ ਨੂੰ ਰਾਤ ਨੂੰ ਸੌਣ ਵੇਲੇ ਇੱਕ ਚਮਚ ਦੁੱਧ ਨਾਲ ਜਾਂ ਕੋਸੇ ਪਾਣੀ ਨਾਲ ਲੈ ਲਵੋ। ਤਾਂ ਸਾਧ ਸੰਗਤ ਜੀ, ਇਸ ਤਰੀਕੇ ਨਾਲ ਜੇ ਤੁਸੀਂ ਕਰੋਗੇ, ਤੁਹਾਡੀ ਕੋਈ ਵੀ ਪੁਰਾਣੀ ਤੋਂ ਪੁਰਾਣੀ ਬਿਮਾਰੀ ਹੈ ਉਹ ਵੀ ਠੀਕ ਹੋ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਉਸ ਵਿਧੀ ਦਾ ਧਿਆਨ ਰੱਖਣਾ ਜੋ ਮਹਾਂਪੁਰਸ਼ਾਂ ਜੀ ਨੇ ਦੱਸੀ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਕੱ ਮਿੱਟੀ ਦਾ ਭਾਂਡਾ ਲੈਣਾ ਹੈ, ਉਸ ਦੇ ਵਿੱਚ ਸਾਰੀਆਂ ਬੱਤੀਆਂ ਅਲੱਗ ਕੱਢ ਦੇਣੀਆਂ ਹੈ। ਜਿਵੇਂ ਸਾਧ ਸੰਗਤ ਜੀ ਕਾਗਜ਼ ਹੁੰਦੇ ਨੇ, ਅਗਰਬੱਤੀਆਂ ਡੱਬੀਆਂ ਹੁੰਦੀਆਂ, ਉਹਨਾਂ ਨੂੰ ਸਾਈਡ 'ਤੇ ਕੱਢ ਦੇਣਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਤੁਸੀਂ ਸਾਈਡ 'ਤੇ ਅੱਗ ਲਗਾ ਦੇਣੀ ਹੈ। ਜੋ ਬੱਤੀਆਂ ਹੁੰਦੀਆਂ ਨੇ ਉਹਨਾਂ ਨੂੰ ਸਾਈਡ 'ਤੇ ਕੱਢ ਕੇ ਉਹਨਾਂ ਨੂੰ ਉਸਦੀ ਰਾਖ ਬਣਾਉਣੀ ਬਣਾ ਲੈਣੀ ਹੈ। ਜਦੋਂ ਉਸਦੀ ਰਾਖ ਬਣ ਜਾਵੇ ਤਾਂ ਸਾਧ ਸੰਗਤ ਜੀ ਉਸਨੂੰ ਠੰਡੀ ਹੋਣ ਤੱਕ ਇੱਕ ਡੱਬੀ ਦੇ ਵਿੱਚ ਪਾ ਲਓ। ਸਾਧ ਸੰਗਤ ਜੀ, ਘਰ ਦੇ ਵਿੱਚ ਉਸਦਾ ਉਸਨੂੰ ਪਾਣੀ ਦੇ ਵਿੱਚ ਮਿਲਾ ਕੇ ਸੁਬਾਹ ਸ਼ਾਮ ਛਿੱਟਾ ਦੇ ਦਿਓ। ਸਾਧ ਸੰਗਤ ਜੀ, ਜੋ ਵੀ ਘਰ ਦੇ ਵਿੱਚ ਗਲਤ ਚੀਜ਼ਾਂ ਹੁੰਦੀਆਂ ਨੇ ਉਹ ਬਾਹਰ ਚਲ ਜਾਣਗੀਆਂ, ਮਾੜੀਆਂ ਰੂਹਾਂ ਹੁੰਦੀਆਂ ਨੇ ਉਹ ਵੀ ਨਹੀਂ ਘਰ ਦੇ ਵਿੱਚ ਐਂਟਰ ਹੋਣਗੀਆਂ। ਸਾਧ ਸੰਗਤ ਜੀ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਜੀ, ਛਿੱਟਾ ਹਮੇਸ਼ਾ ਜੋ ਤੁਹਾਡਾ ਮੇਨ ਗੇਟ ਹੈ ਉਸ ਤੋਂ ਵੱਲ ਨੂੰ ਹੀ ਲਗਾਉਣਾ ਹੈ। ਸਾਧ ਸੰਗਤ ਜੀ, ਜੇ ਕੋਈ ਬਿਮਾਰ ਹੈ, ਬਹੁਤ ਜ਼ਿਆਦਾ ਕੋਈ ਬੈੱਡ 'ਤੇ ਪਿਆ ਹੈ, ਕੋਈ ਬਹੁਤ ਜ਼ਿਆਦਾ ਉਸਨੂੰ ਵੱਡੀ ਬਿਮਾਰੀ ਹੈ, ਸਾਧ ਸੰਗਤ ਜੀ ਜਿਸ ਅੰਗ 'ਤੇ ਵੀ ਉਸਦੀ ਬਿਮਾਰੀ ਹੈ ਨਾ, ਤਾਂ ਸਾਧ ਸੰਗਤ ਜੀ ਉੱਥੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਸਾਧ ਸੰਗਤ ਜੀ ਉੱਥੇ ਲਗਾ ਦੇਣਾ, ਤਾਂ ਤੁਸੀਂ ਦੇਖੋਗੇ ਦਿਨਾਂ ਦੇ ਵਿੱਚ ਚਮਤਕਾਰ ਹੋ ਜਾਵੇਗਾ, ਦਿਨਾਂ ਦੇ ਵਿੱਚ ਉਹ ਰੋਗ ਠੀਕ ਹੋ ਜਾਵੇਗਾ। ਇਸ ਵਿਧੀ ਦਾ ਧਿਆਨ ਰੱਖਣਾ ਸਾਧ ਸੰਗਤ ਜੀ। ਅੱਜ ਤੋਂ ਬਾਅਦ ਸਾਧ ਸੰਗਤ ਜੀ ਮਹਾਂਪੁਰਸ਼ਾਂ ਜੀ ਦੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਦੱਸੇ ਹੋਏ ਬਚਨਾਂ ਅਨੁਸਾਰ ਜਿਹੜਾ ਇਸ ਵਿਧੀ ਦਾ ਕਰੇਗਾ, ਵਿਧੀ ਨਾਲ ਸਾਧ ਸੰਗਤ ਜੀ ਕਰੇਗਾ, ਤਾਂ ਸਾਧ ਸੰਗਤ ਜੀ ਉਸ ਦੇ ਘਰ ਵਿੱਚ ਕਦੀ ਬਰਕਤ ਦਾ ਬਰਕਤਾਂ ਹੀ ਬਰਕਤਾਂ ਆਉਣਗੀਆਂ, ਕਦੇ ਵੀ ਘਾਟਾ ਨਹੀਂ ਹੋਵੇਗਾ, ਖੁਸ਼ੀਆਂ ਹੀ ਰਹਿਣਗੀਆਂ ਹਰ ਟਾਈਮ। ਸਾਧ ਸੰਗਤ ਜੀ, ਧਿਆਨ ਰੱਖਣਾ। ਦੂਸਰੀ ਵਿਧੀ ਸਾਧ ਸੰਗਤ ਜੀ, ਮਹਾਂਪੁਰਸ਼ ਜੀ ਇਹ ਦੱਸਦੇ ਨੇ ਕਿ ਭਾਈ ਜਦੋਂ ਆਪਾਂ ਅਖੰਡ ਪਾਠ ਸਾਹਿਬ ਘਰ ਦੇ ਵਿੱਚ ਕਰਾਉਂਦੇ ਹਾਂ ਤਾਂ ਸਾਧ ਸੰਗਤ ਜੀ ਜੋ ਆਪਾਂ ਜੋਤ ਜਗਾਈ ਹੁੰਦੀ ਹੈ ਜਿਸ ਭਾਂਡੇ ਦੇ ਵਿੱਚ ਵੀ, ਸਾਧ ਸੰਗਤ ਜੀ ਜਦੋਂ ਤਿੰਨ ਦਿਨਾਂ ਤੋਂ ਬਾਅਦ ਵੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿੰਨੀ ਦੇਰ ਤੱਕ ਜੋਤ ਜਗਦੀ ਹੈ ਉਨੀ ਦੇਰ ਤੱਕ ਜਗੀ ਰਹਿਣ ਦਿਓ, ਉਸਨੂੰ ਆਪਣੇ ਆਪ ਨਾ ਕਦੇ ਵੀ ਬੁਝਾਓ। ਜਦੋਂ ਉਹ ਆਪਣੇ ਆਪ ਵੱਧ ਜਾਵੇ ਤਾਂ ਸਾਧ ਸੰਗਤ ਜੀ ਧਿਆਨ ਰੱਖਣਾ, ਉਸਦੇ ਆਲੇ ਦੁਆਲੇ ਲਾਲ ਰੰਗ ਦਾ ਇੱਕ ਜਾਲਾ ਹੁੰਦਾ ਹੈ। ਸਾਧ ਸੰਗਤ ਜੀ ਉਸਨੂੰ ਉਤਾਰ ਕੇ ਇੱਕ ਡਿੱਬੇ ਵਿੱਚ ਪਾ ਲਓ, ਉਸ ਦੇ ਵਿੱਚ ਥੋੜ੍ਹੀ ਖੰਡ ਪਾ ਲਓ। ਸਾਧ ਸੰਗਤ ਜੀ ਉਸਨੂੰ ਚੰਗੀ ਤਰ੍ਹਾਂ ਰਲਾ ਕੇ ਇੱਕ ਬੰਦ ਡਿੱਬੇ ਵਿੱਚ ਪਾ ਲਓ। ਉਸਨੂੰ ਰਾਤ ਨੂੰ ਦੁੱਧ ਨਾਲ ਜਾਂ ਕੋਸੇ ਪਾਣੀ ਦੇ ਨਾਲ ਲੈ ਲਓ, ਤੁਹਾਨੂੰ ਕੋਈ ਵੀ ਬਿਮਾਰੀ ਹੈ ਉਹ ਜਲਦੀ ਠੀਕ ਹੋ ਜਾਵੇਗੀ। ਸਾਧ ਸੰਗਤ ਜੀ, ਜੇ ਤੁਸੀਂ ਮਹਾਂਪੁਰਸ਼ਾਂ ਦੇ ਦੱਸੇ ਹੋਏ ਇਸ ਵਿਧੀ ਦੇ ਅਨੁਸਾਰ ਕਰੋਗੇ, ਸਾਧ ਸੰਗਤ ਜੀ ਤੁਹਾਨੂੰ ਬਹੁਤ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸਾਧ ਸੰਗਤ ਜੀ, ਬਹੁਤ ਲੋਕਾਂ ਦਾ ਕਹਿਣਾ ਹੈ ਜਦੋਂ ਅਸੀਂ ਇਸ ਦਾ ਸੇਵਨ ਕਰਦੇ ਹਾਂ ਸਾਡੇ ਅੰਦਰ ਦੀ ਜੋ ਨਕਾਰਾਤਮਕ ਸਾਧ ਸੰਗਤ ਜੀ ਨਕਾਰਾਤਮਕਤਾ ਜਿਹੜੀ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ, ਜਿਸ ਨਾਲ ਮਨੁੱਖ ਵਿੱਚ ਉੱਦਮਤਾ ਤੇ ਨਵਾਂ ਕੁਝ ਕਰਨ ਦੀ ਸੰਚਾਰ ਹੁੰਦਾ ਹੈ।
ਸਾਧ ਸੰਗਤ ਜੀ, ਮਨੁੱਖ ਹਮੇਸ਼ਾ ਅੱਗੇ ਵਧਦਾ ਜਾਂਦਾ ਹੈ। ਸਾਧ ਸੰਗਤ ਜੀ, ਘਰ ਦੇ ਵਿੱਚ ਕਲਾ ਕਲੇਸ਼ ਮੁੱਕ ਜਾਂਦਾ ਹੈ, ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਕੋਈ ਦੇਸੀ ਘਿਓ ਦੀ ਜੋਤ ਜਗਾਉਂਦਾ ਹੈ, ਕੋਈ ਸਾਧ ਸੰਗਤ ਜੀ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦਾ ਹੈ। ਸਾਧ ਸੰਗਤ ਜੀ, ਜੋ ਦੇਸੀ ਘਿਓ ਦੀ ਆਪਾਂ ਜੋਤ ਜਗਾਉਂਦੇ ਹਨ, ਸਾਧ ਸੰਗਤ ਜੀ, ਉਸ ਦੇ ਬਹੁਤ ਜ਼ਿਆਦਾ ਫਾਇਦੇ ਹਨ। ਸਾਧ ਸੰਗਤ ਜੀ, ਉਸ ਦੇ ਨਾਲ ਤਾਂ ਤੁਸੀਂ ਦੇਖੋਗੇ ਉਸ ਦੇ ਨਾਲ ਪੋਲਿਊਸ਼ਨ ਨਹੀਂ ਫੈਲਦਾ, ਵਾਤਾਵਰਨ ਸਾਫ਼ ਰਹਿੰਦਾ ਹੈ। ਸਾਧ ਸੰਗਤ ਜੀ, ਚੰਗੀ ਊਰਜਾ ਆਪਣੇ ਘਰ ਦੇ ਵਿੱਚ ਪ੍ਰਵੇਸ਼ ਹੁੰਦੀ ਹੈ। ਸਾਧ ਸੰਗਤ ਜੀ, ਜ਼ਿਆਦਾਤਰ ਜਿਹੜਾ ਦੇਸੀ ਘਿਓ ਦੀ ਜੋਤ ਹੈ ਨਾ, ਉਹ ਸ਼ਹੀਦ ਸਿੰਘਾਂ ਲਈ ਜਗਾਈ ਜਾਂਦੀ ਹੈ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਨੇ ਜਿਹੜੇ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਹਨ। ਸਾਧ ਸੰਗਤ ਜੀ, ਉਹ ਇੱਕ ਤੇ ਸਾਧ ਸੰਗਤ ਜੀ ਤੁਹਾਨੂੰ ਪਤਾ ਉਹ ਪੋਲਿਊਸ਼ਨ ਫੈਲਾਉਂਦਾ ਹੈ। ਹੋ ਸਕਦਾ ਹੈ ਵੱਧ ਤੋਂ ਵੱਧ ਤੁਸੀਂ ਦੇਸੀ ਘਿਓ ਦੀ ਜੋਤ ਹੀ ਜਗਾਇਆ ਕਰੋ, ਕਿਉਂਕਿ ਜੋ ਦੇਸੀ ਘਿਓ ਦੀ ਜੋਤ ਹੁੰਦੀ ਹੈ ਨਾ, ਉਹ ਆਕਸੀਜਨ ਵੀ ਪੈਦਾ ਕਰਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਤੁਸੀਂ ਇਸ ਵਿਧੀ ਦੇ ਨਾਲ ਕਰੋਗੇ, ਤੁਹਾਡੀ ਸਾਰੇ ਦੁੱਖੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਧਿਆਨ ਦੇ ਨਾਲ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਆਖਦੇ ਨੇ ਭਾਈ, ਜਿਹੜੇ ਉਹਨਾਂ ਦੇ ਵਚਨਾਂ ਨੂੰ ਮੰਨ ਗਿਆ, ਸਾਧ ਸੰਗਤ ਜੀ, ਉਹ ਜ਼ਿੰਦਗੀ ਦੇ ਵਿੱਚ ਤਰ ਗਿਆ। ਸਾਧ ਸੰਗਤ ਜੀ, ਜਿਨ੍ਹਾਂ ਨੇ ਉਹਨਾਂ ਦੇ ਵਚਨਾਂ ਨੂੰ ਸੱਤ ਵਚਨ ਕਹਿ ਕੇ ਮੰਨ ਲਿਆ, ਤਾਂ ਸਾਧ ਸੰਗਤ ਜੀ ਉਸਨੇ ਆਪਣੀ ਜ਼ਿੰਦਗੀ ਦੇ ਸਾਰੇ ਕਾਰਜ ਰਾਸ ਕਰ ਲਏ। ਸਾਧ ਸੰਗਤ ਜੀ, ਮਹਾਂਪੁਰਸ਼ ਤੁਸੀਂ ਜਾਣਦੇ ਹੀ ਹੋ, ਉਹਨਾਂ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ, ਕਿੰਨਾ ਹੀ ਸੁਧਾਰ ਕੀਤਾ ਹੈ। ਸਾਧ ਸੰਗਤ ਜੀ, ਜਦੋਂ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਮਹਾਰਾਜ ਜਦੋਂ ਵੀ ਉਹ ਖੁਸ਼ੀ ਦੇ ਵਿੱਚ ਹੁੰਦੇ ਸੀ, ਤਾਂ ਸਾਧ ਸੰਗਤ ਜੀ ਉਹ ਰੋਜ਼ ਨਿਤ ਨਵੀਂ ਇੱਕ ਵਿਧੀ ਲੈ ਕੇ ਦੱਸਦੇ ਸੀ ਆਪਣੀਆਂ ਸੰਗਤਾਂ ਨੂੰ, ਆਪਣੇ ਸੇਵਾਦਾਰਾਂ ਨੂੰ, ਆਪਣੇ ਪ੍ਰੇਮੀਆਂ ਨੂੰ, ਤਾਂ ਜੋ ਸਾਧ ਸੰਗਤ ਜੀ ਉਹ ਚੰਗੇ ਰਾਹ 'ਤੇ ਤੁਰ ਸਕਣ, ਵਾਹਿਗੁਰੂ ਜੀ ਦੇ ਦੱਸੇ ਹੋਏ ਚੰਗੇ ਰਾਹ 'ਤੇ ਤੁਰ ਸਕਣ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਤੁਸੀਂ ਕਰੋਗੇ ਤਾਂ ਤੁਹਾਡੀ ਵੀ ਜ਼ਿੰਦਗੀ ਸਵਰ ਜਾਵੇਗੀ। ਸਾਧ ਸੰਗਤ ਜੀ, ਇਹ ਮਹਾਂਪੁਰਸ਼ਾਂ ਦੇ ਬਚਨ ਨੇ ਭਾਈ। ਸਾਧ ਸੰਗਤ ਜੀ, ਸਾਨੂੰ ਵੀ ਇਸ ਦਾ ਨਹੀਂ ਪਤਾ ਸੀ। ਤਾਂ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਅਸੀਂ ਵੀ ਇਸ ਬਾਰੇ ਪੁੱਛਿਆ ਕਿ ਮਹਾਰਾਜ ਜੀ, ਇਸ ਇਸ ਬੱਤੀ ਦਾ ਅਸੀਂ ਕੀ ਕਰੀਏ?
ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋਈ ਕਈ ਘਰਾਂ ਦੇ ਵਿੱਚ ਤੇ ਸਵੇਰ ਸ਼ਾਮ ਜੋਤ ਜਗਾਈ ਜਾਂਦੀ ਹੈ, ਪਰ ਬਹੁਤ ਸਾਰੇ ਲੋਕ ਨੇ ਸਿਰਫ ਜਿਹੜੇ ਸਾਧ ਸੰਗਤ ਜੀ ਇੱਕ ਚੰਗੇ ਦਿਨ ਵਿੱਚ ਜੋਤ ਜਗਾਉਂਦੇ ਨੇ, ਜਿਵੇਂ ਕੋਈ ਸਿਰਫ ਐਤਵਾਰ ਨੂੰ ਹੀ ਜੋਤ ਜਗਾਉਂਦਾ ਹੈ ਜਾਂ ਫਿਰ ਜੋ ਵਾਹਿਗੁਰੂ ਜੀ ਦੇ ਚੰਗੇ ਦਿਹਾੜੇ ਹੁੰਦੇ ਨੇ, ਜਿਵੇਂ ਸੰਗਰਾਂਦ ਹੋ ਗਈ, ਦਸਵੀਂ ਹੋ ਗਈ, ਸਾਧ ਸੰਗਤ ਜੀ ਪੂਰਨਮਾਸ਼ੀ ਹੋ ਗਈ, ਇਹਨਾਂ ਦਿਨਾਂ ਦੇ ਦਿਨਾਂ ਵਿੱਚ ਹੀ ਜੋਤ ਜਗਾਈ ਜਾਂਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਮਹਾਂਪੁਰਸ਼ਾਂ ਜੀ ਕੋਲ ਅਸੀਂ ਨੇ ਵਚਨ ਲਏ ਸੀ ਤਾਂ ਮਹਾਂਪੁਰਸ਼ਾਂ ਜੀ ਨੇ ਦੱਸਿਆ ਸੀ, ਭਾਈ ਇਸ ਦਾ ਇਸ ਤਰ੍ਹਾਂ ਪਾਲਣਾ ਕੀਤੀ ਜਾਵੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸੁੱਖ ਆਉਣਗੇ। ਸਾਧ ਸੰਗਤ ਜੀ, ਜਦੋਂ ਤੋਂ ਅਸੀਂ ਇਸ ਤਰੀਕੇ ਨਾਲ ਕਰ ਰਹੇ ਹਾਂ, ਵਾਹਿਗੁਰੂ ਜੀ ਨੇ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ ਹੈ। ਵਾਹਿਗੁਰੂ ਜੀ ਇੰਨੀ ਮਿਹਰ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਸਭ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ। ਜੋ ਵੀ ਇਸ ਚੈਨਲ ਦੇ ਨਾਲ ਜੁੜਿਆ ਹੋਇਆ, ਵਾਹਿਗੁਰੂ ਜੀ ਉਸ ਦੇ ਘਰ ਪਰਿਵਾਰ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਕਾਰੋਬਾਰ 'ਚ ਵਾਧੇ ਕਰਨ, ਕਮਾਈਆਂ 'ਚ ਬਰਕਤਾਂ ਪਾਉਣ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਧ ਸੰਗਤ ਜੀ, ਉਹ ਜਾਂ ਜੋ ਉਹਨਾਂ ਦਾ ਵੀ ਭਲਾ ਹੋ ਸਕੇ, ਉਹ ਵੀ ਚੰਗੇ ਰਾਹ 'ਤੇ, ਵਾਹਿਗੁਰੂ ਜੀ ਦੇ ਚੰਗੇ ਰਾਹ 'ਤੇ ਚੱਲ ਸਕਣ। ਸਾਧ ਸੰਗਤ ਜੀ, ਅਤੇ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅਣਜਾਣੇ ਵਿੱਚ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਜੋ ਵੀ ਤੁਸੀਂ ਸੁਝਾਅ ਦੇਣੇ ਹੁੰਦੇ ਆ, ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ। ਸਾਧ ਸੰਗਤ ਜੀ, ਤੁਸੀਂ ਦੱਸਿਆ ਕਰੋ ਹੋਰ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓਜ਼ ਪਸੰਦ ਨੇ ਜੋ ਬਾਬਾ ਜੀ ਦੇ ਨਾਲ ਰਿਲੇਟਡ ਹੋਣ, ਤਾਂ ਸਾਧ ਸੰਗਤ ਜੀ ਆਪਾਂ ਉਹ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਸਾਧ ਸੰਗਤ ਜੀ, ਜੋ ਮਹਾਂਪੁਰਸ਼ ਜੀ, ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ, ਮਹਾਂਪੁਰਸ਼ ਜੀ ਆਉਣ ਵਾਲੇ ਸਮੇਂ ਦੀ ਭਵਿੱਖਬਾਣੀ ਬਾਰੇ ਦੱਸ ਕੇ ਗਏ ਸੀ। ਸਾਧ ਸੰਗਤ ਜੀ, ਉਹ ਵੀ ਸਾਨੂੰ ਸਾਡੇ ਬਜ਼ੁਰਗਾਂ ਨੇ ਉਸ ਬਾਰੇ ਦੱਸਿਆ ਹੈ। ਸਾਧ ਸੰਗਤ ਜੀ, ਉਹ ਵੀ ਤੁਹਾਨੂੰ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।